ਅਕਾਲੀ ਦਲ, ਚਲ ਛੱਡੋ, ਹੁਣ ਉਹਦੀ ਕੀ ਗੱਲ ਕਰਾਂਗੇ। ਉਹ ਵਿਚਾਰਾ ਹੁਣ ਰੋਜ਼, ਹੁਣ ਤਾਂ ਹੁਣ ਤਾਂ ਕੈਂਡੀਡੇਟ ਵੀ ਨਹੀਂ ਪੂਰੇ ਹੋ ਰਹੇ ਉਹ ਤੋਂ ਤਾਂ। ਉਹ ਤਾਂ ਵਿਚਾਰਾ ਰੋਜ਼ ਕੁਝ ਨਾ ਕੁਝ ਕਹਿ ਕੇ ਉਹ ਰੋਣ ਲੱਗੀ ਪਈ ਸੀ ਇੱਕ ਦਿਨ ਹਰਸਿਮਰਤ ਕੌਰ ਸਟੇਜ ਤੇ ਰੋਈ ਜਾਂਦੀ ਸੀ, ਅੱਖਾਂ ਗਿੱਲੀਆਂ। ਇਹ ਤਾਂ ਮੈਂ ਕਿਹਾ ਹਜੇ ਅੱਖਾਂ ਗਿੱਲੀਆਂ ਹੀ ਹੋਈਆਂ ਨੇ, ਰਿਜ਼ਲਟ ਆਉਣ ਦੇ ਬੀਬਾ, ਉਹ ਤੋਂ ਬਾਅਦ ਤੁਸੀਂ ਮੇਰੀ ਫੋਟੋ ਦੇਖ ਕੇ ਸਿੱਧੇ ਹੀ ਰੋਇਆ ਕਰੋਗੇ ਜਵਾਕਾਂ ਵਾਂਗੂ। ਇਹਨਾਂ ਨੇ ਆਪਣੀਆਂ ਚੀਕਾਂ ਬਹੁਤ ਕਢਾਈਆਂ ਭਾਈ, ਇਹਨਾਂ ਨੇ ਆਪਣੀਆਂ ਚੀਕਾਂ ਬਹੁਤ ਕਢਾਈਆਂ। ਹੁਣ ਪਰਮਾਤਮਾ ਫਿਰ ਕੁਝ ਨਾ ਕੁਝ ਤਾਂ ਕਰੂਗਾ ਨਾ। ਬੈਠਾ ਹੈ ਨਾ ਨੀਲੀ ਛਤਰੀ ਵਾਲਾ, ਜਿਸਕਾ ਕੋਈ ਨਹੀਂ ਉਸਕਾ ਖੁਦਾ ਹੋਤਾ ਹੈ, ਤਾਂ ਹੈਗਾ ਨਾ ਫਿਰ ਅਕਾਲੀ ਦਲ। ਚਲ ਛੱਡੋ, ਹੁਣ ਉਹਦੀ ਕੀ ਗੱਲ ਕਰਾਂਗੇ। ਉਹ ਵਿਚਾਰਾ ਹੁਣ ਰੋਜ਼, ਹੁਣ ਤਾਂ ਹੁਣ ਤਾਂ ਕੈਂਡੀਡੇਟ ਵੀ ਨਹੀਂ ਪੂਰੇ ਹੋ ਰਹੇ ਉਹ ਤੋਂ ਤਾਂ। ਉਹ ਤਾਂ ਵਿਚਾਰਾ ਰੋਜ਼ ਕੁਝ ਨਾ ਕੁਝ ਕਹਿ ਕੇ ਉਹ ਰੋਣ ਲੱਗੀ ਪਈ ਸੀ ਇੱਕ ਦਿਨ ਹਰਸਿਮਰਤ ਕੌਰ ਸਟੇਜ ਤੇ ਰੋਈ ਜਾਂਦੀ ਸੀ, ਅੱਖਾਂ ਗਿੱਲੀਆਂ। ਇਹ ਤਾਂ ਮੈਂ ਕਿਹਾ ਹਜੇ ਅੱਖਾਂ ਗਿੱਲੀਆਂ ਹੀ ਹੋਈਆਂ ਨੇ, ਰਿਜ਼ਲਟ ਆਉਣ ਦੇ ਬੀਬਾ, ਉਹ ਤੋਂ ਬਾਅਦ ਤੁਸੀਂ ਮੇਰੀ ਫੋਟੋ ਦੇਖ ਕੇ ਸਿੱਧੇ ਹੀ ਰੋਇਆ ਕਰੋਗੇ ਜਵਾਕਾਂ ਵਾਂਗੂ। ਇਹਨਾਂ ਨੇ ਆਪਣੀਆਂ ਚੀਕਾਂ ਬਹੁਤ ਕਢਾਈਆਂ ਭਾਈ, ਇਹਨਾਂ ਨੇ ਆਪਣੀਆਂ ਚੀਕਾਂ ਬਹੁਤ ਕਢਾਈਆਂ। ਹੁਣ ਪਰਮਾਤਮਾ ਫਿਰ ਕੁਝ ਨਾ ਕੁਝ ਤਾਂ ਕਰੂਗਾ ਨਾ। ਬੈਠਾ ਹੈ ਨਾ ਨੀਲੀ ਛਤਰੀ ਵਾਲਾ, ਜਿਸਕਾ ਕੋਈ ਨਹੀਂ ਉਸਕਾ ਖੁਦਾ ਹੋਤਾ ਹੈ, ਤਾਂ ਹੈਗਾ ਨਾ ਫਿਰ ਅਕਾਲੀ ਦਲ। ਚਲ ਛੱਡੋ, ਹੁਣ ਉਹਦੀ ਕੀ ਗੱਲ ਕਰਾਂਗੇ। ਉਹ ਵਿਚਾਰਾ ਹੁਣ ਰੋਜ਼, ਹੁਣ ਤਾਂ ਹੁਣ ਤਾਂ ਕੈਂਡੀਡੇਟ ਵੀ ਨਹੀਂ ਪੂਰੇ ਹੋ ਰਹੇ ਉਹ ਤੋਂ ਤਾਂ। ਉਹ ਤਾਂ ਵਿਚਾਰਾ ਰੋਜ਼ ਕੁਝ ਨਾ ਕੁਝ ਕਹਿ ਕੇ ਉਹ ਰੋਣ ਲੱਗੀ ਪਈ ਸੀ ਇੱਕ ਦਿਨ ਹਰਸਿਮਰਤ ਕੌਰ ਸਟੇਜ ਤੇ ਰੋਈ ਜਾਂਦੀ ਸੀ, ਅੱਖਾਂ ਗਿੱਲੀਆਂ। ਇਹ ਤਾਂ ਮੈਂ ਕਿਹਾ ਹਜੇ ਅੱਖਾਂ ਗਿੱਲੀਆਂ ਹੀ ਹੋਈਆਂ ਨੇ, ਰਿਜ਼ਲਟ ਆਉਣ ਦੇ ਬੀਬਾ, ਉਹ ਤੋਂ ਬਾਅਦ ਤੁਸੀਂ ਮੇਰੀ ਫੋਟੋ ਦੇਖ ਕੇ ਸਿੱਧੇ ਹੀ ਰੋਇਆ ਕਰੋਗੇ ਜਵਾਕਾਂ ਵਾਂਗੂ। ਇਹਨਾਂ ਨੇ ਆਪਣੀਆਂ ਚੀਕਾਂ ਬਹੁਤ ਕਢਾਈਆਂ ਭਾਈ, ਇਹਨਾਂ ਨੇ ਆਪਣੀਆਂ ਚੀਕਾਂ ਬਹੁਤ ਕਢਾਈਆਂ। ਹੁਣ ਪਰਮਾਤਮਾ ਫਿਰ ਕੁਝ ਨਾ ਕੁਝ ਤਾਂ ਕਰੂਗਾ ਨਾ। ਬੈਠਾ ਹੈ ਨਾ ਨੀਲੀ ਛਤਰੀ ਵਾਲਾ, ਜਿਸਕਾ ਕੋਈ ਨਹੀਂ ਉਸਕਾ ਖੁਦਾ ਹੋਤਾ ਹੈ, ਤਾਂ ਹੈਗਾ ਨਾ ਫਿਰ ਅਕਾਲੀ ਦਲ। ਚਲ ਛੱਡੋ, ਹੁਣ ਉਹਦੀ ਕੀ ਗੱਲ ਕਰਾਂਗੇ। ਉਹ ਵਿਚਾਰਾ ਹੁਣ ਰੋਜ਼, ਹੁਣ ਤਾਂ ਹੁਣ ਤਾਂ ਕੈਂਡੀਡੇਟ ਵੀ ਨਹੀਂ ਪੂਰੇ ਹੋ ਰਹੇ ਉਹ ਤੋਂ ਤਾਂ। ਉਹ ਤਾਂ ਵਿਚਾਰਾ ਰੋਜ਼ ਕੁਝ ਨਾ ਕੁਝ ਕਹਿ ਕੇ ਉਹ ਰੋਣ ਲੱਗੀ ਪਈ ਸੀ ਇੱਕ ਦਿਨ ਹਰਸਿਮਰਤ ਕੌਰ ਸਟੇਜ ਤੇ ਰੋਈ ਜਾਂਦੀ ਸੀ, ਅੱਖਾਂ ਗਿੱਲੀਆਂ। ਇਹ ਤਾਂ ਮੈਂ ਕਿਹਾ ਹਜੇ ਅੱਖਾਂ ਗਿੱਲੀਆਂ ਹੀ ਹੋਈਆਂ ਨੇ, ਰਿਜ਼ਲਟ ਆਉਣ ਦੇ ਬੀਬਾ, ਉਹ ਤੋਂ ਬਾਅਦ ਤੁਸੀਂ ਮੇਰੀ ਫੋਟੋ ਦੇਖ ਕੇ ਸਿੱਧੇ ਹੀ ਰੋਇਆ ਕਰੋਗੇ ਜਵਾਕਾਂ ਵਾਂਗੂ। ਇਹਨਾਂ ਨੇ ਆਪਣੀਆਂ ਚੀਕਾਂ ਬਹੁਤ ਕਢਾਈਆਂ ਭਾਈ, ਇਹਨਾਂ ਨੇ ਆਪਣੀਆਂ ਚੀਕਾਂ ਬਹੁਤ ਕਢਾਈਆਂ। ਹੁਣ ਪਰਮਾਤਮਾ ਫਿਰ ਕੁਝ ਨਾ ਕੁਝ ਤਾਂ ਕਰੂਗਾ ਨਾ। ਬੈਠਾ ਹੈ ਨਾ ਨੀਲੀ ਛਤਰੀ ਵਾਲਾ, ਜਿਸਕਾ ਕੋਈ ਨਹੀਂ ਉਸਕਾ ਖੁਦਾ ਹੋਤਾ ਹੈ, ਤਾਂ ਹੈਗਾ ਨਾ ਫਿਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।